ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਲੰਬੇ ਟਾਈਮ ਲੈਣ ਵਾਲੀਆਂ ਝੋਨੇ ਦੀਆਂ ਜਿੰਨੀਆਂ ਵੀ ਵੈਰਾਈਟੀਆਂ ਸਾਰੀਆਂ ਲੱਗ ਗਈਆਂ ਤੇ ਹੁਣ ਉਹ ਸਮਾਂ ਆ ਗਿਆ ਜਦੋਂ ਆਪਣਾ ਕਿਸਾਨ ਵੀਰ ਦੁਕਾਨਾਂ ਤੇ ਜਾਂਦਾ ਤੇ ਕਹਿੰਦਾ, ਯਾਰ ਮੈਨੂੰ ਉਹ ਹਰਾ ਜਿਹਾ ਪਾਊਡਰ ਦੇ, ਫੰਗੀਸਾਈਡ, ਜਿਹੜਾ Urea 'ਚ ਲੈ ਕੇ ਪਾ ਦਿੰਦੇ ਤੇ ਨਜ਼ਾਰਾ ਆ ਜਾਂਦਾ, ਝੋਨਾ ਵਧੀਆ ਹਰਾ ਹਰਾ ਬਣ ਜਾਂਦਾ, ਨਾਲੇ ਫੁਟਾਰਾ ਕਰਦਾ। ਕਈ ਕਿਸਾਨ ਵੀਰ ਕਹਿੰਦੇ ਇਸ ਤਾਂ ਫਰਟੇਰਾ ਪਾਉਣਾਗਾ, ਨਾ ਹੀ ਫਰਟੇਰਾ, ਇਹ ਤਾਂ ਫੁਟਾਰਾ ਕਰਾਊਗੀ, ਨਾਲੇ ਆਪਣੇ ਝੋਨੇ ਨੂੰ ਬਿਮਾਰੀਆਂ ਤੋਂ ਬਚਾਊਗੀ, ਸੁੰਡੀ ਵਗੈਰਾ ਨਹੀਂ ਪੈਂਦੀ। ਕਈ ਕਿਸਾਨ ਵੀਰ ਤਾਂ ਕਲੋਰੋਪਦਾਨ ਤਾਂ ਪਾਉਂਦੇ ਆ ਕਿ ਸਾਡਾ ਝੋਨਾ ਵਧੀਆ ਕਾਲਾ ਸ਼ਾਹ ਹੋ ਜਾਂਦਾ, ਨਾਲੇ ਆਹ ਬਿਮਾਰੀਆਂ ਤੋਂ ਬਚ ਜਾਂਦਾ, ਸੁੰਡੀ ਕੀੜੀ ਜਿਹੜੀ ਪੈ ਜਾਂਦੀ ਹੈ ਇਹ ਨਹੀਂ ਪੈਂਦੀ। ਤਾਂ ਦੋਸਤੋ, ਜੇ ਮੈਂ ਤੁਹਾਨੂੰ ਕਹਾਂ ਕਿ ਇੰਨਾ ਸਾਰਿਆਂ ਦਾ ਖਹਿੜਾ ਛੱਡੋ, ਜੇਕਰ ਤੁਸੀਂ ਸਹੀ ਸਮੇਂ ਤੇ ਸਹੀ ਡੋਜ਼ Urea ਦੀ ਪਾ ਲਓ ਤੇ ਕਿੰਨੇ ਸਮੇਂ ਵਿੱਚ ਇਹ ਖਤਮ ਕਰਨੀ ਆ, ਤਾਂ ਤੁਹਾਨੂੰ ਕੁਛ ਪਾਉਣ ਦੀ ਲੋੜ ਹੀ ਨਹੀਂ ਪੈਣੀ। ਕਈ ਕਿਸਾਨ ਵੀਰ ਤਾਂ ਹੁਣ ਸਿਰ ਨੂੰ ਖੁਰਕਣ ਲੱਗ ਜਾਣਗੇ, ਯਾਰ ਕੀ ਗੱਲਾਂ ਕਰੀ ਜਾਂਦਾ, ਇਕੱਲੀ Urea ਨਾਲ ਫਟਾਰਾ ਕਿਵੇਂ ਹੋ ਜਾਂਦਾ? ਅਸੀਂ ਤਾਂ ਜਿਹੜੀ ਵੀ ਡੋਜ਼ ਪਾਉਂਦੇ ਆ, ਪਹਿਲੀ Urea ਨਾਲ ਜ਼ਿੰਕ, ਦੂਜੀ Urea ਨਾਲ ਫਟੇਰਾ, ਤੀਜੀ Urea ਨਾਲ ਫੰਗੀਸਾਈਡ ਪਾਉਂਦੇ ਆਗੇ, ਫੇਰ ਕਿਤੇ ਜਾ ਕੇ ਸਾਡੇ ਝੋਨੇ ਦੀ ਗੱਲ ਬਣਦੀ ਹੈ। ਇਕੱਲੀ Urea ਨਾਲ ਕਿਵੇਂ? ਹਾਂ ਦੋਸਤੋ, ਤੁਸੀਂ ਕੀ ਕਰਨਾ, ਇੱਕ ਕਿੱਲਾ ਛੱਡ ਲੈਣਾ ਟਰਾਇਲ ਦੇ ਲਈ, ਜਾਂ ਅੱਧਾ ਕਿੱਲਾ ਛੱਡ ਲਓ ਜਾਂ ਕਿੱਲਾ, ਬਸ ਉਹ 'ਤੇ ਇਕੱਲੀ Urea ਪਾਉਣੀ ਹੈ, ਜਿਵੇਂ ਮੈਂ ਤੁਹਾਨੂੰ ਕਹੂੰਗਾ ਬਿਲਕੁਲ ਉਸੇ ਤਰ੍ਹਾਂ। ਤੇ ਇਹ ਵਾਲਾ ਕਿੱਲਾ ਜਾਂ ਅੱਧਾ ਕਿੱਲਾ ਤੁਸੀਂ ਅੱਡ ਹੀ ਵੱਢਣਾ, ਅੱਡ ਹੀ ਤੋਲਣਾ ਜਾਂ ਇਹਦਾ ਕੰਡਾ ਕਰਾ ਲਓ ਤੇ ਝਾੜ ਦੇਖ ਤੁਸੀਂ ਹੈਰਾਨ ਹੋ ਜਾਓਗੇ। ਤੁਸੀਂ ਕਰਨਾ ਕੀ ਆ, ਜਿਹੜਾ ਇਹ ਕਿੱਲਾ ਛੱਡਣਾ ਇਹਦੇ ਵਿੱਚ ਇਕੱਲੀ Urea ਪਾਉਣੀ ਹੈ। Urea ਕਿਵੇਂ ਪਾਉਣੀ ਹੈ? ਜਿਵੇਂ ਹੀ ਝੋਨਾ ਆਪਣਾ ਚੱਲ ਪੈਂਦਾ, ਪੰਜ ਸੱਤ ਦਿਨਾਂ ਬਾਅਦ ਚੱਲ ਪੈਂਦਾ ਝੋਨਾ, ਨਾਲ ਨਾਲ ਪਹਿਲੀ ਕਿਸ਼ਤ Urea ਦੇ ਦਿਓ। ਕਿੰਨੀ ਦੇਣੀ ਹੈ? ਪੱਚੀ ਤੋਂ ਤੀਹ ਕਿੱਲੋ। ਇਸੇ ਤਰ੍ਹਾਂ ਹਫ਼ਤੇ ਹਫ਼ਤੇ ਦੇ ਗੈਪ ਨਾਲ ਤੁਸੀਂ Urea ਪਾਉਂਦੇ ਰਹੋ। ਕਿੰਨੀ ਪਾਉਣੀ ਹੈ Urea? ਪੱਚੀ ਕਿਲੋ ਤੋਂ ਲੈ ਕੇ ਪੈਂਤੀ ਛੱਤੀ ਕਿਲੋ ਦੇ ਵਿਚਕਾਰ, ਬਸ ਇੰਨੀ ਕੁ Urea ਪਾਉਣੀ ਹੈ। ਜੇਕਰ ਤੁਹਾਡੇ ਤਕੜੇ ਖੇਤ ਆ, ਵਧੀਆ ਖੇਤ ਆ, ਤਾਂ ਤੀਹ ਦਿਨਾਂ ਦੇ ਅੰਦਰ ਅੰਦਰ Urea ਇਹ ਖਤਮ ਕਰ ਦਿਓ। ਜੇਕਰ ਤੁਹਾਡਾ ਖੇਤ ਮਾੜਾ, ਮਾੜਾ ਨਹੀਂ ਕਹੂੰਗਾ ਮੈਂ, ਦਰਮਿਆਨਾ, ਤਾਂ ਇਹ Urea ਤੁਸੀਂ ਪੈਂਤੀ ਦਿਨਾਂ ਤੋਂ ਲੈ ਕੇ ਅਠੱਤੀ ਦਿਨਾਂ ਦੇ ਵਿਚਕਾਰ ਖਤਮ ਕਰਨੀ ਹੈ, ਯਾਨੀ ਕਿ ਇੱਕ ਕਿਸ਼ਤ Urea ਦੀ ਆਪਾਂ ਵਧਾ ਦੇਣੀ ਹੈ, ਕਿਉਂਕਿ ਖੇਤ ਆਪਣਾ ਦਰਮਿਆਨਾ। ਇਹ ਕਿਸ਼ਤ ਵੀ ਆਪਾਂ ਤਾਂ ਵਧਾਉਣੀ ਹੈ ਜੇਕਰ ਆਪਾਂ ਨੂੰ ਖੇਤ ਆਪਣਾ ਮਾੜਾ ਲੱਗਦਾ। ਹੁਣ ਦੋਸਤੋ, ਜਿਹੜੇ ਤਕੜੇ ਖੇਤ ਆ ਉਹਨਾਂ ਦੇ ਵਿੱਚ ਆਪਾਂ ਅਠਾਈ, ਤੀਹ ਜਾਂ ਬੱਤੀ ਦਿਨਾਂ ਦੇ ਵਿੱਚ Urea ਖਤਮ ਕਰ ਦੇਣੀ ਹੈ ਜਿੰਨੀ ਵੀ ਪਾਉਣੀ ਆ। ਬਸ ਯਾਦ ਰਹੇ, ਇੱਕ ਹਫ਼ਤੇ ਦੇ ਗੈਪ ਤੇ, ਹਫ਼ਤੇ ਬਾਅਦ ਫੇਰ Urea, ਹਫ਼ਤੇ ਬਾਅਦ ਫੇਰ Urea. ਪਹਿਲੀ Urea ਤੁਸੀਂ ਇਕੱਲੀ ਪਾਉਣੀ ਆ ਹਫ਼ਤੇ ਬਾਅਦ, ਅਤੇ ਦੂਜੀ Urea ਦੇ ਵਿੱਚ ਜੇਕਰ ਤੁਸੀਂ ਜ਼ਿੰਕ ਪਾਉਣਾ ਚਾਹੁੰਦੇ ਹੋ ਉਹ ਵੀ ਪਾ ਸਕਦੇ ਹੋ, ਮੈਗਨੀਸ਼ੀਅਮ ਪਾਉਣਾ ਚਾਹੁੰਦੇ ਹੋ ਉਹ ਵੀ ਪਾ ਸਕਦੇ ਹੋ। ਇਸ ਤੋਂ ਇਲਾਵਾ ਨਾ ਤਾਂ ਤੁਸੀਂ ਕੋਈ ਜ਼ਹਿਰ ਪਾਉਣਾ। ਜਿਹੜੇ ਆਪਣੇ ਕਿਸਾਨ ਵੀਰ ਕਹਿੰਦੇ ਅਸੀਂ ਫੰਗੀਸਾਈਡ ਪਾ ਦਿੰਦੇ ਹਾਂ, ਫੰਗੀਸਾਈਡ ਤਾਂ ਬਿਲਕੁਲ ਵੀ ਨਹੀਂ ਪਾਉਣਾ, ਕਿਉਂਕਿ ਫੰਗੀਸਾਈਡ ਤਾਂ ਉੱਥੇ ਕੰਮ ਕਰੂਗਾ ਜਿੱਥੇ ਤੁਹਾਡੀਆਂ ਜ਼ਮੀਨਾਂ ਵਿੱਚ ਪਾਣੀ ਹਮੇਸ਼ਾ ਖੜ੍ਹੀ ਰਹਿੰਦਾ ਅਤੇ ਉਸ ਦੀਆਂ ਜਿਹੜੀਆਂ ਜੜ੍ਹਾਂ ਉਹ ਕਾਲੀਆਂ ਹੋ ਜਾਂਦੀਆਂ, ਜਿਹਦੇ ਕਰਕੇ ਆਪਣਾ ਝੋਨਾ ਲਾਲ ਜਿਹਾ ਹੋਣ ਲੱਗ ਜਾਂਦਾ ਅਤੇ ਫੁਟਾਰਾ ਬਿਲਕੁਲ ਵੀ ਨਹੀਂ ਕਰਦਾ। ਤਾਂ ਉੱਥੇ ਤੁਸੀਂ ਫੰਗੀਸਾਈਡ ਪਾ ਸਕਦੇ ਹੋ, ਉੱਥੇ ਇਹ ਰਿਜ਼ਲਟ ਦਊਗਾ। ਜੇਕਰ ਐਵੇਂ ਆਪਾਂ ਫੰਗੀਸਾਈਡ ਪਾਈ ਜਾਣਾ, ਝੋਨਾ ਆਪਣਾ ਵਧੀਆ ਫੁਟਾਰਾ ਕਰੀ ਜਾਂਦਾ, ਯਾਰ ਨਹੀਂ ਆਪਾਂ ਫੰਗੀਸਾਈਡ ਪਾਉਂਦੇ ਹੋਰ ਫੁਟਾਰਾ ਕਰੂਗਾ, ਤਾਂ ਉਹ ਤੁਹਾਡਾ ਫਾਲਤੂ ਖਰਚਾ, ਉਹ ਤੁਹਾਡਾ ਖਰਚਾ ਐਵੇਂ ਦਾ ਹੀ ਆ, ਵਾਧੂ ਦਾ ਗਾ। ਇਸ ਲਈ ਦੋਸਤੋ, ਜਿਵੇਂ ਮੈਂ ਤੁਹਾਨੂੰ ਕਿਹਾ, ਅੱਧਾ ਕਿੱਲਾ ਦਾ ਕਿੱਲਾ ਇਸ ਤਰ੍ਹਾਂ ਜ਼ਰੂਰ ਕਰਕੇ ਦੇਖੋ। ਦੂਜੀ ਗੱਲ ਜਿਹੜੀ ਮੈਂ ਤੁਹਾਨੂੰ ਚੀਜ਼ ਕਹੀ ਹੈ, ਇਕੱਲੀ Urea, Urea ਨਾਲ ਆਪਾਂ ਝਾੜ ਕੱਢਣਾ। ਤੁਸੀਂ ਨੋਟ ਕਰਿਓ, ਜਿੱਥੇ ਆਪਾਂ ਅਠਾਈ ਤੀਹ ਦਿਨਾਂ ਦੇ ਵਿੱਚ ਜਾਂ ਛੇਤੀ ਤੋਂ ਛੇਤੀ Urea ਖਤਮ ਕੀਤੀ ਹੋਊਗੀ, ਉੱਥੇ ਬਿਮਾਰੀਆਂ ਵੀ ਬਹੁਤ ਘੱਟ ਆਉਣਗੀਆਂ, ਗੋਭ ਵਾਲੀ ਸੁੰਡੀ ਜਾਂ ਪੱਤਾ ਲਪੇਟ ਸੁੰਡੀ ਵੀ ਬਹੁਤ ਘੱਟ ਆਊਗੀ, ਨਾ ਮਾਤਰ ਆਊਗੀ। ਵੈਸੇ ਸੁਣਨ ਦੇ ਵਿੱਚ ਤਾਂ ਕਈ ਕਿਸਾਨ ਵੀਰਾਂ ਨੂੰ ਅਜੀਬ ਜਿਹਾ ਲੱਗਦਾ ਹੋਊਗਾ, ਯਾਰ ਹਫ਼ਤੇ ਹਫ਼ਤੇ ਬਾਅਦ ਹੀ Urea ਦੇ ਦੇਣੀ ਹੈ, ਛੇਤੀ Urea ਖਤਮ ਕਰ ਦੇਣੀ ਆ। ਬਸ ਤੁਸੀਂ ਟਰਾਇਲ ਕਰਨਾ, ਉਸ ਦੇ ਬਾਅਦ ਦੇ ਵਿੱਚ ਜਦੋਂ ਤੁਸੀਂ ਝੋਨਾ ਵੱਢਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਰਿਜ਼ਲਟ ਕਿਵੇਂ ਦਾ ਲੱਗਿਆ। ਨਾਲੇ ਤੁਹਾਡਾ ਖਰਚਾ ਬਚ ਜਾਵੇਗਾ, Urea ਵੀ ਘੱਟ ਪਵੇਗੀ ਤੇ ਦੂਜਾ ਤੁਹਾਡਾ ਝਾੜ ਵੀ ਵਧੇਗਾ। ਜਦੋਂ ਤੁਹਾਡਾ ਖਰਚਾ ਹੀ ਘਟ ਗਿਆ, ਤੁਸੀਂ Urea ਘੱਟ ਪਾਤੀ, ਕਲੋਰੋ ਬਦਾਨ ਫਟੇਰਾ ਵਗੈਰਾ ਪਾਏ ਨਹੀਂ, ਫੰਗੀਸਾਈਡ ਵਗੈਰਾ ਪਾਇਆ ਨਹੀਂ, ਝਾੜ ਤਾਂ ਤੁਹਾਡਾ ਪਹਿਲਾਂ ਹੀ ਵਧ ਗਿਆ। ਤੇ ਤੀਜਾ, ਜਿਹੜਾ ਤੁਸੀਂ ਪੰਜਾਹ ਪੰਜਾਹ ਦਿਨਾਂ ਤੱਕ Urea ਪਾਉਂਦੇ ਰਹਿੰਦੇ ਹੋ, ਪੰਜਾਹ ਦਿਨਾਂ ਤੱਕ, ਪੰਤਾਲੀ ਦਿਨਾਂ ਤੱਕ Urea ਪਾਉਂਦੇ ਆ, ਮੁੱਲੋ ਮੁੱਲੀ ਵੱਧ ਪੈ ਜਾਂਦੀ ਆ, ਤਾਂ ਤੁਹਾਨੂੰ ਰਿਜ਼ਲਟ ਸਾਫ਼ ਪਤਾ ਲੱਗੂਗਾ, ਬਿਮਾਰੀਆਂ ਵੀ ਤੁਹਾਡੇ ਝੋਨੇ ਦੇ ਵਿੱਚ ਘੱਟ ਆਉਣਗੀਆਂ। ਬਸ ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।